ਹੜ੍ਹ 'ਚ ਫਸੇ ਦੋਸਤ ਅਤੇ ਉਸਦੇ ਪਰਿਵਾਰ ਦੀ ਮਦਦ ਕਰਨ ਗਏ ਦੋਸਤਾਂ ਦੇ ਵਿੱਚੋਂ ਦੋ ਦੋਸਤ ਆ ਜਿਹੜੇ ਉਹ ਹੜ੍ਹ ਦੇ ਪਾਣੀ ਦੇ ਵਿੱਚ ਫਸ ਜਾਂਦੇ ਨੇ। ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਇਹ ਸਾਰਾ ਮਾਮਲਾ ਜਿਹੜਾ ਜ਼ਿਲ੍ਹਾ ਗੁਰਦਾਸਪੁਰ ਅਧੀਨ ਆਉਂਦੇ ਪਿੰਡ ਰਹੀਮਾਬਾਦ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਦੋਸਤ ਦੀ ਮਦਦ ਕਰਨ ਗਏ 6 ਦੋਸਤਾਂ ਦੇ ਵਿੱਚੋਂ 4 ਦੋਸਤ ਤਾਂ ਸਹੀ ਸਲਾਮਤ ਵਾਪਸ ਪਰਤ ਆਉਂਦੇ ਨੇ, ਪਰੰਤੂ ਦੋ ਦੋਸਤ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਵਹਿ ਜਾਂਦੇ ਨੇ, ਜਿਸ ਵਿੱਚੋਂ ਇੱਕ ਦੋਸਤ ਤਾਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇੱਕ ਮਕਾਨ ਦੀ ਛੱਤ ਤੇ ਚੜ੍ਹ ਕੇ ਆਪਣੇ ਆਪ ਨੂੰ ਬਚਾ ਲੈਂਦਾ ਹੈ, ਜਦਕਿ ਦੂਸਰਾ ਨੌਜਵਾਨ ਹੈ ਜਿਹੜਾ ਉਹ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਵਹਿ ਜਾਂਦਾ ਹੈ। ਲਾਪਤਾ ਹੋਏ ਨੌਜਵਾਨ ਦੀ ਪਹਿਚਾਣ ਵਿਨੈ ਕੁਮਾਰ ਵਜੋਂ ਹੋਈ ਹੈ। ਹਾਲਾਂਕਿ ਜਿਸ ਨੌਜਵਾਨ ਵੱਲੋਂ ਆਪਣੇ ਆਪ ਨੂੰ ਸੁਰੱਖਿਅਤ ਕਰ ਲਿਆ ਗਿਆ ਉਸ ਦਾ ਨਾਮ ਅਮਰਿੰਦਰ ਹੈ ਤੇ ਜਿਸ ਨੂੰ NDRF ਦੀ ਟੀਮ ਵੱਲੋਂ ਰੈਸਕਿਊ ਕਰ ਲਿਆ ਗਿਆ। ਤੇ ਜਿਵੇਂ ਇਹ ਘਟਨਾ police ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਆਉਂਦੀ ਹੈ ਤਾਂ police ਵਿਭਾਗ ਦੇ ਆਲਾ ਅਧਿਕਾਰੀ ਵੀ ਮੌਕੇ ਤੇ ਪਹੁੰਚਦੇ ਨੇ, ਜਿਨ੍ਹਾਂ ਵੱਲੋਂ ਆਪਣੇ ਸੀਨੀਅਰ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ NDRF ਦੀ ਟੀਮ ਵੀ ਮੌਕੇ ਤੇ ਪਹੁੰਚਦੀ ਹੈ, ਜਿਨ੍ਹਾਂ ਵੱਲੋਂ ਅਮਰਿੰਦਰ ਨੂੰ ਤਾਂ ਉਹ ਰੈਸਕਿਊ ਕਰ ਲਿਆ ਜਾਂਦਾ ਹੈ, ਪਰੰਤੂ ਵਿਨੈ ਕੁਮਾਰ ਜੋ ਅਜੇ ਤੱਕ ਲਗਾਤਾਰ ਲਾਪਤਾ ਚੱਲ ਰਿਹਾ ਹੈ, ਉਸ ਦੀ ਲਗਾਤਾਰ ਭਾਲ ਕੀਤੀ ਜਾ ਰਹੀ ਹੈ। ਇਸ ਸਾਰੇ ਮਾਮਲੇ ਤੇ ਬੋਲਦਿਆਂ police ਅਧਿਕਾਰੀ ਦਾ ਕਹਿਣਾ ਹੈ ਕਿ ਇਹ 6 ਦੋਸਤ ਹੈ ਜਿਹੜੇ ਉਹ ਪਾਣੀ ਅਤੇ ਹੋਰ ਰਸਦ ਲੈ ਕੇ ਆਪਣੇ ਦੋਸਤ ਦੀ ਮਦਦ ਕਰਨ ਦੇ ਲਈ ਗਏ ਸੀ, ਪਰੰਤੂ ਰਸਤੇ ਤੋਂ ਅਣਜਾਣ ਹੋਣ ਕਾਰਨ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਦੋ ਦੋਸਤ ਵਹਿ ਜਾਂਦੇ ਨੇ, ਜਦਕਿ ਚਾਰ ਦੋਸਤ ਉੱਥੋਂ ਕਿਸੇ ਨਾ ਕਿਸੇ ਤਰ੍ਹਾਂ ਦੇ ਨਾਲ ਵਾਪਸ ਪਰਤ ਆਉਂਦੇ ਨੇ। ਤਾਂ ਇੱਕ ਦੋਸਤ ਵੱਲੋਂ ਤਾਂ ਆਪਣੇ ਆਪ ਨੂੰ ਸੁਰੱਖਿਅਤ ਕਰ ਲਿਆ ਜਾਂਦਾ ਹੈ, ਪਰੰਤੂ ਵਿਨੈ ਕੁਮਾਰ ਆ ਜਿਹੜਾ ਉਹ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਵਹਿ ਜਾਂਦਾ ਹੈ ਤੇ ਅਜੇ ਤੱਕ ਉਸ ਦਾ ਕੁਝ ਵੀ ਥੋ ਪਤਾ ਨਹੀਂ ਲੱਗ ਸਕਿਆ ਤੇ ਲਗਾਤਾਰ NDRF ਦੀਆਂ ਟੀਮਾਂ ਵੀ ਵਿਨੈ ਕੁਮਾਰ ਦੀ ਉਹ ਭਾਲ ਦੇ ਵਿੱਚ ਜੁਟੀਆਂ ਹੋਈਆਂ ਨੇ। ਇਸ ਮੌਕੇ ਉਹਨਾਂ ਵੱਲੋਂ ਆਮ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਤੁਸੀਂ ਕਿਸੇ ਵੀ ਤਰ੍ਹਾਂ ਦੇ ਨਾਲ ਕੋਈ ਵੀ ਆਪਣੀ ਜਾਨ ਦੇ ਨਾਲ ਖਿਲਵਾੜ ਨਾ ਕਰੋ, ਅਣਜਾਣ ਰਸਤਿਆਂ ਤੇ ਜਾਣ ਤੋਂ ਗੁਰੇਜ਼ ਕਰੋ, ਕਿਉਂਕਿ ਪ੍ਰਸ਼ਾਸਨ ਅਤੇ ਹੋਰ ਸਮਾਜ ਸੇਵੀ ਸੰਸਥਾਵਾਂ ਨੇ ਜਿਹੜੀਆਂ ਉਹ ਕਿਸ਼ਤੀਆਂ ਰਾਹੀਂ ਜ਼ਰੂਰੀ ਰਸਦ ਹੈ ਜਿਹੜੀ ਉਹ ਆਮ ਲੋਕਾਂ ਤੱਕ ਪਹੁੰਚਾ ਰਹੀਆਂ ਨੇ।
ਪਿੰਡ ਰਹੀਮਾਬਾਦ ਦੇ ਵਿੱਚ ਕੁਝ ਸਮਾਂ ਸਾਨੂੰ ਪਹਿਲਾਂ ਪਤਾ ਲੱਗਾ ਸੀਗਾ ਜੀ ਕਿ ਕਲਾਨੌਰ ਤੋਂ 4-5 ਲੜਕੇ ਜਿਹੜੇ ਆ ਉਹ ਕਿਸੇ ਆਪਣੇ ਦੋਸਤ ਨੂੰ ਪਾਣੀ ਪਹੁੰਚਾਉਣ ਵਾਸਤੇ ਇੱਧਰ ਆਏ ਸੀਗੇ, ਲੇਕਿਨ ਉਹ ਜਿਹੜੇ ਲੜਕੇ ਸੀ ਉਹ ਰਸਤੇ ਤੋਂ ਅਣਜਾਣ ਸੀਗੇ, ਉਹ ਰਸਤਾ ਸਹੀ ਉਹਨਾਂ ਨੂੰ ਪਤਾ ਨਹੀਂ ਸੀਗਾ। ਇੱਧਰ ਖੇਤਾਂ ਦੇ ਵਿੱਚ ਪਾਣੀ ਸੀਗਾ, ਅੱਗੇ ਡਰੇਨ ਸੀਗਾ। ਉਹਨਾਂ ਵਿੱਚੋਂ ਦੋ ਲੜਕੇ ਜਿਹੜੇ ਸੀ ਉਹਨਾਂ ਦਾ ਪੈਰ ਫਿਸਲ ਗਿਆ, ਉਹ ਡਿੱਗ ਪਏ। ਇੱਕ ਲੜਕਾ ਜਿਹੜਾ ਵਿਨੇ ਆ ਉਹ ਅਜੇ miss ਆ, ਉਹਦੇ ਬਾਰੇ ਪਤਾ ਨਹੀਂ ਲੱਗ ਰਿਹਾ। ਇੱਕ ਲੜਕਾ ਅਮਰਿੰਦਰ ਸਿੰਘ ਹੈ, ਉਹ ਅੱਗੇ ਇੱਕ ਘਰ ਆ ਬਾਹਰ-ਬਾਹਰ ਖੇਤਾਂ ਦੇ ਵਿੱਚ, ਉੱਥੇ ਬਾਥਰੂਮ ਉੱਪਰ ਆ। ਜਦੋਂ ਮੈਨੂੰ ਇਨਫੋਰਮੇਸ਼ਨ ਆਈ, ਮੈਂ ਉਸੇ ਟਾਈਮ ਆਪਣੇ ਐਸਐਸਪੀ ਸਾਹਿਬ ਨੂੰ ਰਿਕੁਐਸਟ ਕੀਤੀ। ਐਸਐਸਪੀ ਸਾਹਿਬ ਦੀ ਕਮਾਂਡਰ ਸਾਹਿਬ ਨਾਲ ਗੱਲ ਹੋਈ। ਕਮਾਂਡਰ ਸਾਹਿਬ ਦੇ ਹੁਕਮ ਨਾਲ ਜਿਹੜੇ ਮੈਡਮ ਸਰੋਜ ਜੀ ਅਸਿਸਟੈਂਟ ਕਮਾਂਡਰ ਪਹੁੰਚ ਚੁੱਕੇ ਨੇ, ਉਹਨਾਂ ਨੇ ਆਪਰੇਸ਼ਨ ਜਿਹੜਾ ਉਹ ਸ਼ੁਰੂ ਕਰ ਦਿੱਤਾ ਵਾ ਤੇ ਜਿਹੜਾ ਉਹਨੂੰ ਜਲਦੀ ਹੀ ਕੁਝ ਮਿੰਟਾਂ ਦੇ ਵਿੱਚ ਹੀ ਜਿਹੜਾ ਲੜਕਾ ਅਮਰਿੰਦਰ ਆ ਉਹਨੂੰ ਕਿਸ਼ਤੀ ਰਾਹੀਂ ਬਾਹਰ ਲੈ ਆਉਣਗੇ। ਮੇਰੀ ਤੁਹਾਡੇ ਮਾਧਿਅਮ ਰਾਹੀਂ ਸਾਰੀਆਂ ਸੰਸਥਾਵਾਂ ਨੂੰ, ਸਾਰੇ ਪਿੰਡ ਦੇ ਲੋਕਾਂ ਨੂੰ ਅਪੀਲ ਹੈ ਵੀ ਆਹ ਬਿਨਾਂ ਵਜ੍ਹਾ ਜਿਹੜਾ ਪਾਣੀ ਲੈ ਕੇ ਜਾਂ ਰਾਸ਼ਨ ਲੈ ਕੇ ਬਿਨਾਂ ਜਿਸ ਰਸਤੇ ਦਾ ਤੁਹਾਨੂੰ ਨਹੀਂ ਪਤਾ, ਪਿੰਡ ਦੇ ਪੁੱਛਣ ਤੋਂ ਬਗੈਰ, ਪਿੰਡ ਦੀ ਇਜਾਜ਼ਤ ਤੋਂ ਬਿਨਾਂ ਨਾ ਜਾਓ, ਤਾਂ ਜੋ ਕਿ ਕੋਈ ਨੁਕਸਾਨ ਨਾ ਹੋ ਸਕੇ। ਆਪਣੇ ਦੋਸਤ ਨੂੰ ਪਾਣੀ ਪਿਆਉਣ ਗਏ ਸੀ ਜੀ, ਇਹ ਕੋਈ ਸਮਾਜ ਸੇਵੀ ਸੰਸਥਾ ਵਾਲੇ ਨਹੀਂ ਸੀਗੇ। ਇਹ ਟੋਟਲ 6 ਲੜਕੇ ਗਏ ਸੀਗੇ ਚਾਰ ਲੜਕੇ ਵਾਪਸ ਆ ਗਏ, ਦੋ ਲੜਕੇ ਜਿਹੜੇ ਸੀਗੇ ਉਹ ਉੱਥੇ ਪਾਣੀ ਦੇ ਘੇਰੇ ਦੇ ਵਿੱਚ ਆ ਗਏ। NDRF ਵੱਲੋਂ ਜੀ ਜਿਹੜੇ ਬੜੀ ਮੁਸ਼ੱਕਤ ਨਾਲ ਜਿਹੜੀ ਉਹ ਆਪਣੀ ਮਿਹਨਤ ਨਾਲ ਮੈਡਮ ਸਰੋਜ ਜਿਹੜੇ ਡਿਪਟੀ ਕਮਾਂਡੈਂਟ ਆਏ ਨੇ, ਉਹਨਾਂ ਦੀ ਅਗਵਾਈ ਹੇਠ ਜਿਹੜਾ ਆਪਰੇਸ਼ਨ ਸ਼ੁਰੂ ਹੋ ਗਿਆ ਜੀ। ਉਹ ਆਪਰੇਸ਼ਨ ਆਪਣਾ ਕਰ ਰਹੇ ਨੇ, ਅਸੀਂ ਪਿੱਛੇ ਖੜੇ ਹਾਂ ਜੀ ਤੇ ਜਲਦੀ ਕੁਝ ਮਿੰਟਾਂ ਬਾਅਦ ਜਿਹੜਾ ਉਹ ਲੜਕਾ ਅਮਰਿੰਦਰ ਆ ਉਹਨੂੰ ਵਾਪਸ ਲੈ ਆਉਣਗੇ।
ਤੇ ਦੂਸਰੇ ਨੂੰ ਵੀ ਇਹਨਾਂ ਨੂੰ ਲੱਭਣ ਦੀ ਭਾਲ ਦੇ ਵਿੱਚ ਜਾਰੀ।
ਵਿਨੇ ਨੂੰ ਜਿਹੜੀ ਉਹ ਲੱਭਣ ਦੀ ਕੋਸ਼ਿਸ਼ ਕਰ ਰਹੇ ਆ ਜੀ। ਹਨੇਰਾ ਕਾਫੀ ਹੋ ਚੁੱਕਾ ਵਾ, ਪਾਣੀ ਦਾ ਜਿਹੜਾ ਵਾ ਉਹ ਕਾਫੀ ਜਿਹੜਾ ਉਹ ਪਾਣੀ ਉੱਪਰ ਹੈ ਤੇ ਕੋਸ਼ਿਸ਼ ਜਾਰੀ ਹੈ ਜੀ।
ਹਾਂਜੀ, ਇਹ ਜੀ ਸ਼ਾਮੀ 5 5:30 ਵਜੇ ਦੇ ਕਰੀਬ ਇਹ ਲੜਕੇ ਜਿਹੜੇ ਆ, ਇਹ ਆਪਣੇ ਦੋਸਤ ਨੂੰ, ਜਿਵੇਂ SHO ਸਾਹਿਬ ਨੇ ਦੱਸਿਆ ਵੀ ਇਹ ਪਾਣੀ ਉੱਥੇ ਪਿਆਉਣ ਗਏ ਆ ਤੇ ਰਸਤੇ ਦਾ ਇਹਨਾਂ ਨੂੰ ਪਤਾ ਨਹੀਂ ਸੀ, ਉੱਥੇ ਪਾਣੀ ਬਹੁਤ ਜ਼ਿਆਦਾ ਸੀਗਾ ਤੇ ਉਹ ਪਾਣੀ ਦੀ ਲਪੇਟ ਦੇ ਵਿੱਚ ਜਿਵੇਂ ਇਹ ਆ ਗਏ ਆ। ਇੱਕ ਬੱਚਾ ਜਿਹੜਾ ਤਰਦਿਆਂ ਤਰਦਿਆਂ ਉਹਦਾ ਤੇ ਉੱਥੇ ਹੱਥ ਬਾਥਰੂਮ ਨੂੰ ਪੈ ਗਿਆ, ਉਹ ਤੇ ਬਾਥਰੂਮ ਦੇ ਉੱਪਰ ਬਿਲਕੁਲ ਸੇਫ ਹੈ ਤੇ ਜਿਹੜਾ ਦੂਜਾ ਲੜਕਾ ਉਹਨੂੰ ਲੱਭਣ ਵਾਸਤੇ ਜਿਹੜੀਆਂ ਟੀਮਾਂ ਜਿਹੜੀਆਂ ਨੇ ਉਹ ਸਾਡੇ ਕੋਲ ਪਹੁੰਚ ਚੁੱਕੀਆਂ ਨੇ। ਇਹ ਟੀਮਾਂ ਜਿਹੜੀਆਂ ਪਹਿਲਾਂ ਉਧਰ ਕੋਈ ਦੋ ਲੇਡੀ ਪ੍ਰੈਗਨੈਂਟ ਸੀਗੀਆਂ, ਉਹਨਾਂ ਨੂੰ ਵੀ ਕੱਢਣਾ ਜ਼ਰੂਰੀ ਸੀਗਾ। ਉਹਨਾਂ ਨੂੰ ਕੱਢ ਕੇ ਤੇ ਇਹ ਟੀਮਾਂ ਜਿਹੜੀਆਂ ਹੁਣ ਦੇਰ ਰਾਤ ਆ ਕੇ ਤੇ ਜਿਹੜਾ ਇਹਨਾਂ ਆਪਣਾ ਆਪਰੇਸ਼ਨ ਜਿਹੜਾ ਸ਼ੁਰੂ ਕਰ ਦਿੱਤਾ।
Inspiring innovation, GNA University.